ਫਤਿਹਗੜ੍ਹ ਸਾਹਿਬ ਵਿਖੇ ਬੁੱਧਵਾਰ ਨੂੰ ਚੱਲੀ ਤੇਜ਼ ਹਨੇਰੀ ਦੇ ਕਾਰਨ ਇੱਕ ਦਰੱਖਤ ਦੇ ਨਾਲ ਬਿਜਲੀ ਦਾ ਖੰਭਾ ਟੁੱਟ ਗਿਆ, ਜਿਸ ਦੇ ਥੱਲੇ ਆ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਦੀ ਪਹਿਚਾਣ ਸਤਪਾਲ ਕੁਮਾਰ ਨਿਵਾਸੀ ਸਰਹਿੰਦ ਦੇ ਤੌਰ ਤੇ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਭਰਾ ਚਰਨਜੀਤ ਸਿੰਘ ਨੇ ਦੱਸਿਆ ਕਿ ਉਸ ਦਾ ਭਰਾ ਸਤਪਾਲ ਕੁਮਾਰ ਆਪਣੀ ਮਾਤਾ ਦੀ ਦਵਾਈ ਲੈਣ ਲਈ ਗਿਆ ਸੀ, ਪਰ ਤੇਜ਼ ਹਨੇਰੀ ਦੇ ਕਾਰਨ ਸਰਹਿੰਦ ਰੇਲਵੇ ਸਟੇਸ਼ਨ ਦੇ ਨਜ਼ਦੀਕ ਇੱਕ ਦਰੱਖਤ ਬਿਜਲੀ ਦੇ ਖੰਭੇ ਤੇ ਡਿੱਗ ਗਿਆ ਅਤੇ ਇਹ ਖੰਭਾ ਉਸ ਦੇ ਭਰਾ ਤੇ ਡਿੱਗ ਗਿਆ, ਜਿਸ ਕਾਰਨ ਉਹ ਬਿਜਲੀ ਦੇ ਖੰਭੇ ਹੇਠ ਉਸ ਦਾ ਭਰਾ ਦੱਬ ਗਿਆ। ਉਸ ਦੇ ਭਰਾ ਨੂੰ ਬਿਜਲੀ ਦੇ ਖੰਭੇ ਹੇਠਾਂ ਲੋਕਾਂ ਵੱਲੋਂ ਬਾਹਰ ਕੱਢਿਆ ਗਿਆ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ, ਜਿੱਥੇ ਉਸ ਦੀ ਰਸਤੇ ਵਿੱਚ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜੇਕਰ ਐਂਬੂਲੈਂਸ ਜਲਦੀ ਨਾਲ ਆ ਜਾਂਦੀ ਤਾਂ ਉਨ੍ਹਾਂ ਦਾ ਭਰਾ ਬਚ ਸਕਦਾ ਸੀ।
ਮੈਂ ਜੀ ਚਰਨਜੀਤ ਸਿੰਘ ਬੋਲਦਾ ਜੀ ਤੇ ਮੇਰਾ ਬ੍ਰਦਰ ਸੀਗਾ ਸਤਪਾਲ, ਜੋ ਮਾਤਾ ਦੀ ਦਵਾਈ ਲੈਣ ਗਿਆ ਸੀਗਾ ਤੇ ਜਦੋਂ ਉਹ ਉੱਧਰੋਂ ਆਇਆ ਤੇ ਉੱਧਰੋਂ ਪਿੱਪਲ ਟੁੱਟ ਕੇ ਤਾਰ ਸੀਗੀ ਬਿਜਲੀ ਦੀ, ਖੰਭੇ ਦੇ ਉੱਪਰ ਗਿਰ ਗਈ ਤੇ ਉਹ ਖੰਭਾ ਉਹਦੇ ਉੱਪਰ ਆ ਕੇ ਗਿਰ ਗਿਆ। ਜਦੋਂ ਉਹ ਵਿੱਚ ਦਬ ਗਿਆ ਖੰਭੇ ਦੇ, ਬਾਹਰ ਕੱਢਿਆ, ਉੱਥੇ ਜਿੰਨੇ ਵੀ ਮੌਜੂਦ ਸੀਗੇ ਉਹਨਾਂ ਨੇ ਬਾਹਰ ਕੱਢ ਕੇ ਰੱਖਿਆ ਤੇ ਐਂਬੂਲੈਂਸ ਨੂੰ ਫੋਨ ਕਰਿਆ ਤੇ ਐਂਬੂਲੈਂਸ ਟਾਈਮ ਤੇ ਨਹੀਂ ਆਈ ਹੈਗੀ।
ਕਿਹੜੀ ਐਂਬੂਲੈਂਸ?
108 ਨੰਬਰ ਤੇ ਫੋਨ ਕਰਿਆ ਸੀ ਜੀ ਅਸੀਂ ਨੇ। ਜਦੋਂ ਅਸੀਂ ਉਹਨੂੰ ਫਤਿਹਗੜ੍ਹ ਲੈ ਕੇ ਗਏ, ਉਹ ਤੋਂ ਬਾਅਦ ਉਹਨਾਂ ਨੇ ਪੀਜੀਆਈ ਰੈਫਰ ਕਰਤਾ, ਤਾਂ ਪੀਜੀਆਈ ਜਾਂਦੇ ਜਾਂਦੇ ਉਹਦੀ ਡੈਥ ਹੋ ਗਈ ਸੀਗੀ। ਤੇ ਅਸੀਂ ਇਹੀ ਕਹਿੰਦੇ ਆ ਵੀ ਕੋਈ ਵੀ ਹੈ, ਇਹਦਾ ਇਲਾਜ ਹੋਣਾ ਚਾਹੀਦਾ ਜੀ ਗੱਲ ਖੰਭੇ ਦਾ, ਤੇ ਕੱਲ੍ਹ ਨੂੰ ਅੱਜ ਜਿਹੜਾ ਹਾਦਸਾ ਸਾਡੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ। ਤੇ ਸਭ ਤੋਂ ਬੇਕਾਰ ਕੰਮ ਇਹ ਹਸਪੀਟਲ ਵਾਲਿਆਂ ਦਾ, ਜਿਨ੍ਹਾਂ ਨੇ ਟਾਈਮ ਸਿਰ ਐਂਬੂਲੈਂਸ ਨਹੀਂ ਭੇਜੀ। ਜੇ ਉਹ ਐਂਬੂਲੈਂਸ ਭੇਜ ਦਿੰਦੇ, ਕੀ ਪਤਾ ਉਹਦੀ ਜਾਨ ਬਚ ਸਕਦੀ ਸੀਗੀ। ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਘੱਟੋ ਵੀ ਘੱਟ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਟਾਈਮ ਸਿਰ ਮਰੀਜ਼ ਕੋਲ ਕੋਈ ਵੀ ਐਂਬੂਲੈਂਸ ਜੇ ਬੁਲਾਵੇ ਤਾਂ ਪਹੁੰਚਣੀ ਚਾਹੀਦੀ ਹੈ।
ਗੱਲ ਕੀਤੀ ਜਾਵੇ ਹਾਦਸੇ ਦਾ ਕਾਰਨ ਕੀ ਲੱਗਦਾ, ਹਨੇਰੀ ਕਰਕੇ ਗਿਰਿਆ ਸੀ ਪੇੜ, ਕਿੱਦਾਂ?
ਕੱਲ੍ਹ ਜਿਹੜੀ ਹਨੇਰੀ ਚੱਲੀ ਹੈ ਜੀ, ਉਹਦੇ ਕਰਕੇ ਤਾਰਾਂ ਟੁੱਟ ਗਈਆਂ ਤੇ ਦਰਖਤ ਟੁੱਟ ਗਿਆ ਤੇ ਉਹ ਖੰਭਾ ਟੁੱਟ ਕੇ ਬਿਜਲੀ ਵਾਲਾ ਮੇਰੇ ਬ੍ਰਦਰ ਦੇ ਉੱਪਰ ਗਿਰ ਗਿਆ। ਇਸ ਕਰਕੇ ਉਹਦੀ ਅਸੀਂ ਹਸਪੀਟਲ 'ਚ ਉਹਨੂੰ ਲੈ ਕੇ ਜਾਣ ਲਈ ਐਂਬੂਲੈਂਸ ਨੂੰ ਫੋਨ ਕਰਿਆ, ਐਂਬੂਲੈਂਸ ਟਾਈਮ ਤੇ ਆਈ ਨਹੀਂ ਤੇ ਉਸ ਤੋਂ ਬਾਅਦ ਅਸੀਂ ਉਹਨੂੰ ਹਸਪੀਟਲ ਲੈ ਗਏ ਤੇ ਉਹ ਤੋਂ ਬਾਅਦ ਅਸੀਂ ਉਹਨੂੰ ਚੰਡੀਗੜ੍ਹ ਰੈਫਰ ਕਰਿਆ ਪੀਜੀਆਈ 'ਚ, ਤਾਂ ਉੱਥੇ ਜਾ ਕੇ ਉਹਦੀ ਡੈਥ ਹੋ ਗਈ ਸੀ ਜੀ। ਤੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਇਹ ਹਾਦਸਾ ਅੱਗੇ ਕਿਸੇ ਹੋਰ ਨਾਲ ਨਾ ਵਾਪਰੇ ਤੇ ਇਹਦੇ ਉੱਤੇ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ।